ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ, ਇਹ 'ਚ ਇੱਕ ਗੱਲ ਤੇ ਬੜੀ ਕਲੀਅਰ ਹੈ ਕਿ ਜਿਹੜੀ ਇੱਕ ਸੱਤਾ ਧਿਰ ਹੈ, ਜਿਹੜੀ ਇਸ ਵੇਲੇ ਕਾਬਜ ਹੈ ਪ੍ਰਾਈਮ ਮਿਨਿਸਟਰ ਮੋਦੀ, ਉਹ ਤਕਰੀਬਨ ਡਰੇ ਪਏ ਨੇ ਇੰਡੀਆ Alliance ਤੋਂ ਕਿ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਉਹਨਾਂ ਤਾਕਤਾਂ ਸਾਰੀਆਂ ਨੂੰ ਰੋਕਿਆ ਜਾਵੇ ਜਿਹੜੀਆਂ ਇਕੱਠੀਆਂ ਹੋ ਕੇ ਦੇਸ਼ ਲਈ, ਸੰਵਿਧਾਨ ਲਈ ਲੜਾਈ ਲੜ ਰਹੀਆਂ ਨੇ, ਜਿਹੜੀਆਂ ਲੋਕ ਆਵਾਜ਼ ਜਿਹੜੀ ਹੈ ਉਹਨੂੰ ਬੁਲੰਦ ਕਰ ਰਹੀਆਂ ਨੇ। ਜ਼ਰੂਰੀ ਸਮਝਿਆ ਹੋਊਗਾ ਕਿ ਉਹਨਾਂ ਨੂੰ IPL 'ਚ ਜਾਣਾ ਹੈ। ਕਈ ਵਾਰ ਉਹਨਾਂ ਦੀ ਉਹੀ ਮਜਬੂਰੀਆਂ ਦੱਸ ਸਕਦੇ ਵੀ ਕੀ ਮਜਬੂਰੀ ਸੀ ਇੰਨੀ ਵੱਡੀ, ਪਰ ਮੈਂ ਇਹ ਬਿਲਕੁਲ ਕਹੂੰਗਾ ਕਿ ਸਾਡੇ ਵਰਿਸ਼ਠ ਨੇਤਾ ਨੇ ਔਰ ਅਸੀਂ ਕਹਾਂਗੇ ਵੀ ਇਹ ਪਾਰਟੀ ਦੇ ਪ੍ਰਚਾਰ ਵਾਸਤੇ ਜ਼ਰੂਰ ਆਉਣ, ਕਿਉਂਕਿ ਉਹਨਾਂ ਨੂੰ ਬਾਈਕਾਟ ਦੇ ਲੋਕਾਂ ਨੇ ਰੈਜੂਲੇਸ਼ਨ ਪਾ ਦਿੱਤੇ ਪੰਚਾਇਤਾਂ ਦੇ ਕਿ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਤੁਹਾਨੂੰ ਚੇਤਾ ਜਦੋਂ ਇਹ ਵੱਖ ਹੋਏ ਸੀ, ਸਾਹ ਦੇਣ ਪੰਜਾਬ ਵਾਲੇ ਅਸੀਂ ਇਕੱਠੇ ਹੋ ਜਾਈਏ, ਇਹਨਾਂ ਨਹੀਂ ਕੀਤਾ ਅਸੂਲਾਂ ਨਾਲ। ਲੋਕਾਂ ਦੇ ਡਰ ਤੋਂ, ਭੈ ਤੋਂ ਇਹਨਾਂ ਨੇ ਅਲੱਗ-ਅਲੱਗ ਹੁਣ ਇਲੈਕਸ਼ਨ ਲੜਨ ਦਾ ਮਨ ਬਣਾਇਆ ਹੈ। ਪੂਰੀ ਐਕਸਰਸਾਈਜ਼ ਹੋਈ ਇਹਦੇ ਤੇ, ਨਾ ਤੁਸੀਂ ਪੰਜਾਬ ਦੇ ਪੱਲੇ ਕੋਈ ਛੱਡਿਆ, ਨਾ ਤੁਸੀਂ ਪੰਥ ਦੇ ਪੱਲੇ ਕੋਈ ਛੱਡਿਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੂੰ ਇਹ ਸੀ ਜੇ ਕਿਤੇ ਹੁਣ ਜਿਹੜੀ ਇੱਕ ਤਾਕਤ ਹੈ ਜਿਹੜੀ।
ਇੱਕ ਪਾਸੇ ਲੋਕ ਸਭਾ ਚੋਣ ਤੇ ਦੂਜੇ ਪਾਸੇ ਕੇਜਰੀਵਾਲ ਦੀ ਗ੍ਰਿਫਤਾਰੀ, ਲੋਕ ਸਭਾ ਚੋਣਾਂ ਤੇ ਇਸ ਦਾ ਕੀ ਅਸਰ ਪਏਗਾ? ਸਾਡੇ ਨਾਲ ਗੁਰਜੀਤ ਸਿੰਘ ਔਜਲਾ, ਜਿਹੜੇ ਪੂਰਵ ਜਿਹੜੇ ਸਾਂਸਦ ਹੈ AMRITSAR ਤੋਂ, ਸਾਡੇ ਨਾਲ ਮੌਜੂਦ ਹੈ। ਔਜਲਾ ਸਾਹਿਬ, ਲੋਕ ਸਭਾ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਹੋ? ਇਸ ਦੇ ਨਾਲ ਫਰਕ ਪਏਗਾ ਪੰਜਾਬ ਦੇ ਚੋਣਾਂ 'ਚ ਜਾਂ ਫਿਰ ਬਾਕੀ ਜਿਹੜੇ ਦੇਸ਼ 'ਚ ਲੋਕ ਸਭਾ ਚੋਣਾਂ ਹੋਣੀਆਂ, ਇਸ ਦਾ ਫਰਕ ਪਏਗਾ?
ਦੇਖੋ, ਜਿਹੜੀ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ, ਇਹ 'ਚ ਇੱਕ ਗੱਲ ਤੇ ਬੜੀ ਕਲੀਅਰ ਹੈ ਕਿ ਜਿਹੜੀ ਇੱਕ ਸੱਤਾ ਧਿਰ ਹੈ, ਜਿਹੜੀ ਇਸ ਵੇਲੇ ਕਾਬਜ ਹੈ ਪ੍ਰਾਈਮ ਮਿਨਿਸਟਰ ਮੋਦੀ, ਉਹ ਤਕਰੀਬਨ ਡਰੇ ਪਏ ਨੇ ਇੰਡੀਆ Alliance ਤੋਂ। ਇੰਡੀਆ Alliance ਦੇ ਹਰ ਪਾਰਟਨਰ ਨੂੰ ਤੰਗ ਕੀਤਾ ਜਾ ਰਿਹਾ। ਜਿੱਥੇ ਇੱਕ ਮੁੱਖ ਮੰਤਰੀ ਦੀ ਗ੍ਰਿਫਤਾਰੀ ਹੋਣੀ ਹੈ, ਉਹ ਜਿਹੜਾ ਲੋਕਤੰਤਰ ਹੈ ਉਹ ਸਿੱਧਾ ਇੱਕ ਖਤਰੇ ਦੀ ਘੰਟੀ ਜਿਹੜੀ ਦੇਸ਼ ਵਾਸਤੇ ਹੈ। ਜਦੋਂ ਵੀ ਲੋਕਤੰਤਰ ਖਤਮ ਹੋਊਗਾ ਤੇ ਡਿਕਟੇਟਰਸ਼ਿਪ ਵਧੇਗੀ ਤੇ ਅਰਾਜਕਤਾ ਫੈਲੇਗੀ ਔਰ ਫਿਰ ਖਾਨਾ ਜੰਗੀ ਹੋਣ ਦਾ ਡਰ ਲੱਗੇਗਾ। ਅਣ ਐਲਾਨੀ ਹੋਈ ਐਮਰਜੈਂਸੀ ਹੈ। ਉਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਸਾਰੇ ਖਾਤੇ ਫਰੀਜ਼ ਕਰ ਦੇਣੇ, ਇਹ ਕੀ ਦਰਸਾਉਂਦਾ ਹੈ ਕਿ ਵਿਰੋਧੀ ਆਪਣੀ ਭੂਮਿਕਾ ਨਾ ਨਿਭਾ ਸਕਣ ਮਤਲਬ ਇਲੈਕਸ਼ਨਾਂ ਦੇ ਵਿੱਚ। ਅੱਗੇ ਕਈ ਤਰ੍ਹਾਂ ਦੇ ਇਲਜ਼ਾਮ ਇਹਨਾਂ ਦੇ ਉੱਤੇ ਲਗਾਤਾਰ ਆ ਰਹੇ ਨੇ। ਜਿਸ ਤਰੀਕੇ ਨਾਲ ਇਲੈਕਟਰ ਬੌਂਡ ਦੇ ਵਿੱਚ ਇਹਨਾਂ ਨੇ ਕਰਪਸ਼ਨ ਕੀਤੀ ਹੈ, ਈਡੀ ਨੂੰ ਵਰਤ ਕੇ ਜਿਹੜੇ ਬੰਦਿਆਂ ਦੇ ਉੱਤੇ ਈਡੀ ਰੇਡ ਕਰਦੀ ਸੀ, ਅਗਲੇ ਦਿਨ ਉਹ ਇਲੈਕਟਰ ਬੌਂਡ ਖਰੀਦਦੇ ਸੀ, ਉਸ ਤੋਂ ਬਾਅਦ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਜਾਂਦੀ ਸੀ। ਮਤਲਬ ਰੇਡ ਕਰਕੇ ਪੈਸੇ ਲੈਣੇ ਔਰ ਉਹਨਾਂ ਨੂੰ ਮੁੜ ਕੇ ਉਹਨਾਂ ਨੂੰ ਕਲੀਨ ਚਿੱਟ ਦੇਣੀ। ਸੋ ਇਹ ਉਹਦਾ ਹੀ ਇੱਕ ਹਿੱਸਾ ਹੈ ਕੇਜਰੀਵਾਲ ਦੀ ਗ੍ਰਿਫਤਾਰੀ ਵੀ, ਕਿ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਉਹਨਾਂ ਤਾਕਤਾਂ ਸਾਰੀਆਂ ਨੂੰ ਰੋਕਿਆ ਜਾਵੇ ਜਿਹੜੀਆਂ ਇਕੱਠੀਆਂ ਹੋ ਕੇ ਦੇਸ਼ ਲਈ, ਸੰਵਿਧਾਨ ਲਈ ਲੜਾਈ ਲੜ ਰਹੀਆਂ ਨੇ, ਜਿਹੜੀਆਂ ਲੋਕ ਆਵਾਜ਼ ਜਿਹੜੀ ਹੈ ਉਹਨੂੰ ਬੁਲੰਦ ਕਰ ਰਹੀਆਂ ਨੇ। ਇਹ ਇੱਕ ਮੈਂ ਸਮਝਦਾ ਉਹਦੇ ਤੇ ਸਿੱਧਾ ਨਿਸ਼ਾਨਾ ਹੈ।
ਕੇਜਰੀਵਾਲ ਦੀ ਗ੍ਰਿਫਤਾਰੀ ਹੋਈ, ਨਵਜੋਤ ਸਿੰਘ ਸਿੱਧੂ ਕਮੈਂਟਰੀ 'ਚ ਵਾਪਸ ਚਲੇ ਗਏ, ਕੁਛ ਨਾ ਕਿਸੇ ਹੱਦ ਤੱਕ ਨੁਕਸਾਨ ਹੋਏਗਾ ਕਿਉਂਕਿ ਸਟਾਰ ਪ੍ਰਚਾਰਕ ਸੀ ਨਵਜੋਤ ਸਿੰਘ ਸਿੱਧੂ ਵੀ, ਜਿੰਨੇ ਵੀ ਵਿਧਾਨ ਸਭਾ ਚੋਣ ਹੋਣ ਜਾਂ 2014 ਦੇ ਲੋਕ ਸਭਾ ਚੋਣ ਹੋਣ, ਭਾਵੇਂ ਉਹ ਉਸ ਵੇਲੇ ਭਾਜਪਾ 'ਚ ਸੀ, ਲੇਕਿਨ ਸਟਾਰ ਪ੍ਰਚਾਰਕ ਦੇ ਜਾਣ ਨਾਲ ਕੁਝ ਹੱਦ ਤੱਕ ਜਿਹੜੀ ਖਾਮੀਆਂ ਜ਼ਰੂਰ ਸਾਹਮਣੇ ਆਉਂਦੀਆਂ।
ਦੇਖੋ, ਕਾਂਗਰਸ ਪਾਰਟੀ ਦੇ ਵੱਡੇ ਵਰਿਸ਼ਠ ਨੇਤਾ ਨੇ ਨਵਜੋਤ ਸਿੱਧੂ, ਔਰ ਉਹਨਾਂ ਨੇ ਕੋਈ ਆਪਣਾ ਨਿੱਜੀ ਪਰਿਵਾਰ, ਦੇਖੋ ਜਿਹੜਾ ਨਿੱਜਤਾ ਉਹ ਪਹਿਲ ਹੋ ਜਾਂਦੀ ਹੈ ਕਈ ਵਾਰ। ਹੁਣ ਕਈ ਵਾਰ ਉਹਨਾਂ ਦੇ ਮਤਲਬ ਜ਼ਰੂਰੀ ਸਮਝਿਆ ਹੋਊਗਾ ਕਿ ਉਹਨਾਂ ਨੂੰ IPL 'ਚ ਜਾਣਾ ਹੈ, ਕਈ ਵਾਰ ਉਹਨਾਂ ਦੀ ਉਹੀ ਮਜਬੂਰੀਆਂ ਦੱਸ ਸਕਦੇ ਵੀ ਕੀ ਮਜਬੂਰੀ ਸੀ ਇੰਨੀ ਵੱਡੀ। ਪਰ ਮੈਂ ਇਹ ਬਿਲਕੁਲ ਕਹੂੰਗਾ ਕਿ ਸਾਡੇ ਵਰਿਸ਼ਠ ਨੇਤਾ ਨੇ ਔਰ ਅਸੀਂ ਕਹਾਂਗੇ ਵੀ ਇਹ ਪਾਰਟੀ ਦੇ ਪ੍ਰਚਾਰ ਵਾਸਤੇ ਜ਼ਰੂਰ ਆਉਣ, ਕਿਉਂਕਿ ਪਾਰਟੀ ਦਾ ਪ੍ਰਚਾਰ ਕਰਨਾ ਵੀ ਜ਼ਰੂਰੀ ਹੈ।
ਨਾਰਾਜ਼ ਵੀ ਸੀ ਕਾਂਗਰਸ ਤੋਂ, ਹਾਲਾਂਕਿ ਜੋ ਚਾਹੁੰਦੇ ਸੀ ਜਿਹੜੇ ਆਲਾ ਨੇਤਾ ਨੇ ਉਹਨਾਂ ਦੀ ਗੱਲਾਂ ਨਹੀਂ ਮੰਨੀਆਂ। ਕਈ ਇਹੋ ਜਿਹੀ ਗੱਲਾਂ ਸੀ, ਜਦੋਂ ਦੇ ਆਏ ਸੀ ਉਦੋਂ ਤੱਕ ਨਾਰਾਜ਼ ਸੀ। ਕੈਬਨਿਟ ਮਿਨਿਸਟਰ ਤੋਂ ਵੀ ਉਹਨਾਂ ਨੇ ਅਸਤੀਫਾ ਦਿੱਤਾ ਸੀ ਜਦੋਂ ਉਹਨਾਂ ਨੂੰ ਬਣਾਇਆ ਗਿਆ ਸੀ 2017 ਚ। ਸੋ ਨਾਰਾਜ਼ ਵੀ ਸੀ, ਕੋਈ ਵਜ੍ਹਾ ਹੋ ਸਕਦੀ ਨਾਰਾਜ਼ਗੀ ਵੀ IPL ਜਾਣ ਦੀ ਵਜ੍ਹਾ ਹੋ ਸਕਦੀ?
ਦੇਖੋ, ਆਪਣੀ ਗੱਲ ਰੱਖਣਾ, ਆਪਣੀ ਗੱਲ ਕਹਿਣਾ ਨੂੰ ਤੁਸੀਂ ਨਾਰਾਜ਼ਗੀ ਨਹੀਂ ਕਹਿ ਸਕਦੇ। ਇਹ ਕਾਂਗਰਸ ਹੈ ਜਿਹਦੇ 'ਚ ਤੁਸੀਂ ਗੱਲ ਕਰ ਸਕਦੇ ਜੀ। ਅੱਜ ਜੇ ਕਿਤੇ ਡੈਮੋਕ੍ਰੇਸੀ ਬੀਜੇਪੀ 'ਚ ਆ ਜੇ ਤੇ ਅੱਧੀ ਬੀਜੇਪੀ ਬੀਜੇਪੀ ਛੱਡ ਕੇ ਭੱਜ ਜੇ, ਜੇ ਉਹਨੂੰ ਈਡੀ ਤੇ ਦੂਜੀ ਦਾ ਡਰ ਨਾ ਹੋਵੇ। ਅੱਜ ਜਿੰਨਾ ਦਮ ਉੱਥੇ ਘੁੱਟਦਾ ਹੈ ਓਨਾ ਕਿਤੇ ਵੀ ਨਹੀਂ ਘੁੱਟਦਾ। ਸੋ ਇਹਨੂੰ ਨਾਰਾਜ਼ਗੀ ਨਹੀਂ, ਹਰ ਲੀਡਰ ਦਾ ਆਪਣਾ ਇੱਕ ਤਰੀਕਾਕਾਰ ਹੈ, ਆਪਣੇ ਵਿਚਾਰ ਰੱਖਦਾ ਹੈ। ਪਾਰਟੀ ਸਾਰਿਆਂ ਵਿਚਾਰਾਂ ਦਾ ਸੁਮੇਲ ਕਰਕੇ ਜੋ ਬੈਟਰ ਹੈ ਪਾਰਟੀ ਵਾਸਤੇ, ਜੋ ਲੀਡਰਸ਼ਿਪ ਵਾਸਤੇ ਬੈਟਰ ਹੈ, ਪਾਰਟੀ ਉਹ ਫੈਸਲੇ ਕਰਦੀ ਹੈ। ਕਦੀ ਵੀ ਇਹੋ ਜਿਹੀ ਗੱਲ ਨਹੀਂ ਹੁੰਦੀ ਕਿ ਪਾਰਟੀ ਦੀ ਨਾਰਾਜ਼ਗੀ ਹੈ ਜਾਂ ਪਾਰਟੀ ਦਾ ਕੋਈ ਇਹੋ ਜਿਹਾ ਮਸਲਾ ਹੈ। ਹਮੇਸ਼ਾ ਹੀ ਇਹ ਚੀਜ਼ਾਂ ਜਿਹੜੀਆਂ ਨੇ ਨਾਲ ਨਾਲ ਚੱਲਦੀਆਂ ਨੇ। ਕਾਂਗਰਸ ਪਾਰਟੀ 'ਚ ਬਹੁਤ ਵੱਡੀ ਲੀਡਰਸ਼ਿਪ ਹੈ ਔਰ ਹਰ ਲੀਡਰਸ਼ਿਪ ਆਪਣਾ ਜਿਹੜਾ ਸਮਾਜ ਪ੍ਰਤੀ ਜ਼ਿੰਮੇਵਾਰੀ ਨਿਭਾਉਣਾ ਚਾਹੁੰਦੀ ਹੈ ਔਰ ਉਸੇ ਤਰੀਕੇ ਨਾਲ ਕੰਮ ਕਰਦੀ ਪਾਰਟੀ ਸਾਡੀ। ਔਰ ਰਾਜਾ ਵੜਿੰਗ ਨੇ, ਯੰਗ ਨੇ ਔਰ ਉਹਨਾਂ ਨੂੰ ਸ਼ੌਂਕ ਹੈ ਕੰਮ ਕਰਨ ਦਾ। ਤੁਸੀਂ ਵੇਖੋ, ਮੇਰਾ ਖਿਆਲ ਉਹ 24 ਘੰਟੇ 'ਚੋਂ 18-18 ਘੰਟੇ ਕੰਮ ਕਰਦੇ ਆ, ਠੀਕ ਹੈ। LOP ਨੇ ਉਹ ਆਪਣੀ ਬਾਖੂਬੀ ਭੂਮਿਕਾ ਨਿਭਾ ਰਹੇ ਨੇ ਵਿਧਾਨ ਸਭਾ ਦੇ ਵਿੱਚ। ਉਹਨਾਂ ਨੇ ਸਰਕਾਰ ਦੇ ਨਾਲ ਪੂਰੀ ਜ਼ੋਰ ਦੇ ਨਾਲ ਜਿਹੜੇ ਮੁੱਦੇ ਨੇ ਸਰਕਾਰ ਨੂੰ ਮਜਬੂਰ ਕੀਤਾ ਉਹਨਾਂ ਤੇ ਗੱਲ ਰੱਖਣ ਲਈ ਔਰ ਗੱਲ ਕਰਨ ਵਾਸਤੇ। ਇਸੇ ਤਰੀਕੇ ਦੇ ਨਾਲ ਚੰਨੀ ਜੀ ਨੇ ਸਾਡੇ ਐਕਸ CM ਨੇ, ਅੱਜ ਲੋਕ ਉਹਨਾਂ ਨੂੰ ਯਾਦ ਕਰਦੇ ਨੇ ਔਰ ਬਹੁਤ ਲੀਡਰਸ਼ਿਪ ਵੱਡੀ ਹੈ। ਸੁੱਖੀ ਰੰਧਾਵੇ ਹੁਣੀ ਨੇ, ਤ੍ਰਿਪਤ ਬਾਜਵੇ ਹੁਣੀ ਨੇ, ਓਪੀ ਸੋਨੀ ਨੇ ਸਾਡੇ ਡਿਪਟੀ CM, ਔਰ ਅਨੇਕਾਂ ਅਨੇਕਾਂ ਲੋਕ ਨੇ ਜਿਨ੍ਹਾਂ ਦਾ ਆਪਣਾ ਵਜੂਦ ਹੈ ਪਾਰਟੀ ਦੇ ਅੰਦਰ, ਔਰ ਹਰ ਕੋਈ ਬੰਦਾ ਆਪਣੀ ਵਿਚਾਰਧਾਰਾ ਰੱਖ ਦਿੰਦਾ ਹੈ, ਉਹਨੂੰ ਆਪਾਂ ਲੜਾਈ ਨਹੀਂ ਸਮਝ ਸਕਦੇ।
ਓਪੀ ਸੋਨੀ ਦੀ ਗੱਲ ਕਰੀਏ, ਤੁਸੀਂ ਨਾਮ ਲਿੱਤਾ ਓਪੀ ਸੋਨੀ ਦਾ, ਜਿਹੜੀ ਦਾਅਵੇਦਾਰੀ ਦੇ ਵਿੱਚ ਵੀ ਉਹਨਾਂ ਦਾ ਨਾਮ ਹੈ, ਲੋਕ ਸਭਾ ਉਮੀਦਵਾਰ ਹੋ ਸਕਦੇ ਹੈ। ਹਾਲਾਂਕਿ ਤੁਸੀਂ ਜਿੱਤੇ ਹੋਏ ਉਮੀਦਵਾਰ ਹੋ, ਪਿਛਲੀ ਵਾਰ ਤੁਸੀਂ ਲੋਕ ਸਭਾ ਚੋਣਾਂ ਜਿੱਤੀਆਂ ਸੀ। ਅੱਜ ਓਪੀ ਸੋਨੀ ਵੀ ਉਸੇ ਰੇਸ ਦੇ ਵਿੱਚ ਹੈ ਜਿਸ ਰੇਸ 'ਚ ਤੁਸੀਂ ਹੋ।
ਦੇਖੋ, ਜਦੋਂ ਪਾਰਟੀ ਨੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਫਿਰਕਾ ਪ੍ਰਸਤ ਤਾਕਤ ਹੈ ਉਹਦੇ ਨਾਲ ਟੱਕਰ ਲੈਣੀ ਹੈ, ਤੇ ਪਾਰਟੀ ਕੋਈ ਸ਼ੱਕ ਨਹੀਂ ਕਿ ਹਰ ਚੀਜ਼ ਨੂੰ ਪਹਿਲੂ ਨੂੰ ਵਿਚਾਰਦੀ ਹੈ ਵੀ ਕਿਤੇ ਕੋਈ ਪਹਿਲੂ ਸਾਡੇ ਤੋਂ ਰਹਿ ਨਾ ਜਾਵੇ, ਵੀ ਜਿਸ ਪਹਿਲੂ ਤੋਂ ਪਿਛਾਂਹ ਹੋ ਕੇ ਅਸੀਂ ਕੋਈ ਇਹ ਨਾ ਹੋ ਜਾਏ ਕਿ ਸਾਨੂੰ ਇੱਕ ਇੱਕ ਸੀਟ ਤੇ ਕੰਸੰਟਰੇਟ ਕਰਨਾ ਪੈਂਦਾ। ਕੋਈ ਸ਼ੱਕ ਨਹੀਂ, ਲੋਕਾਂ ਦਾ ਬਹੁਤ ਪਿਆਰ ਹੈ, ਲੋਕ ਬਹੁਤ ਮੁਹੱਬਤ ਕਰਦੇ, ਪਾਰਟੀ ਫਿਰ ਵੀ ਚਾਹੁੰਦੀ ਹੈ ਕਿ ਇੱਕ ਵਾਰ ਫਿਰ ਵੀ ਵੇਖ ਲਿਆ ਜਾਵੇ। ਸੋ ਉਹਦੇ 'ਚ ਕੋਈ ਦੋ ਰਾਏ ਨਹੀਂ। ਦੇਖੋ, ਸਾਡੇ ਸੀਨੀਅਰ ਲੀਡਰ ਨੇ, ਟਿਕਟ ਅਪਲਾਈ ਕਰਨਾ, ਪਾਰਟੀ ਦਾ ਵਿਚਾਰ ਕਰਨਾ, ਇਹ 'ਚ ਕੋਈ ਬੁਰਾਈ ਨਹੀਂ ਗੀ, ਬੁਰਾਈ ਤਾਂ ਕੋਈ ਨਹੀਂ ਗੀ। ਸਿਟਿੰਗ, ਹਾਂ ਬਿਲਕੁਲ ਸਿਟਿੰਗ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਪਰ ਸਿਟਿੰਗ ਦੇ ਨਾਲ ਨਾਲ ਕਿਆ ਮੈਂ ਉਸ ਮਿਕਦਾਰ ਤੱਕ, ਉਸ ਲੋਕਾਂ ਦੀ ਸੋਚ ਤੱਕ ਖਰਾ ਉਤਰਿਆ, ਪਾਰਟੀ ਇਹ ਵੀ ਚੈੱਕ ਕਰਦੀ ਹੈ ਨਾ।
ਸੋ ਇਸ ਕਰਕੇ ਉਹ ਤਾਂ ਹੀ ਚੈੱਕ ਕੀਤਾ ਜਾਂਦਾ ਜੇ ਬਰਾਬਰ ਕੋਈ ਲੀਡਰ ਰੱਖਿਆ ਜਾਵੇ ਵੱਡਾ, ਤਦ ਹੀ ਵੇਖ ਸਕਦੇ ਨੇ ਵੀ ਹਾਂ, ਇਹ ਬੰਦੇ ਨੇ ਕੁਝ ਕੀਤਾ ਕਿ ਨਹੀਂ ਕੀਤਾ। ਸੋ ਪਾਰਟੀ ਨੇ ਉਹ ਸਾਰੇ ਮਾਪਦੰਡ ਚੈੱਕ ਕਰਨੇ ਨੇ। ਪਾਰਟੀ ਜੋ ਫੈਸਲਾ ਕਰੂ, Gurjeet Aujla ਪਾਰਟੀ ਦੇ ਫੈਸਲੇ ਦੇ ਨਾਲ ਹੈ।
ਅਕਾਲੀ ਭਾਜਪਾ ਦਾ ਗੱਠਜੋੜ ਤੇ ਨਿਸ਼ਕਰਸ਼ ਨਹੀਂ ਨਿਕਲਿਆ, ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੋਏਗਾ। ਸੁਖਬੀਰ ਬਾਦਲ ਨੇ ਵੀ ਬਿਆਨ ਦਿੱਤਾ ਕਿ ਸਾਡੀ ਜਿਹੜੀ ਪਾਰਟੀ 103 ਸਾਲ ਪੁਰਾਣੀ ਹੈ, ਲੇਕਿਨ ਅਸੀਂ ਸਿਆਸਤ ਲਈ ਪਾਰਟੀ ਨਹੀਂ ਬਣਾਈ, ਅਸੀਂ ਸਰਕਾਰ ਬਣਾਉਣ ਲਈ ਨਹੀਂ ਬਣਾਈ, ਬਲਕਿ ਪੰਜਾਬ ਨੂੰ ਬਚਾਉਣ ਲਈ ਬਣਾਈ ਹੈ। ਭਾਜਪਾ ਨੇ ਵੀ ਬਿਆਨ ਦੇ ਦਿੱਤਾ ਕਿ ਅਸੀਂ 13 ਸੀਟਾਂ ਤੇ ਇਕੱਲੇ ਲੜਾਂਗੇ।
ਦੇਖੋ, ਇਹ 'ਚ ਅਕਾਲੀ ਦਲ ਦੀ ਮਜਬੂਰੀ ਇਕੱਲੇ ਲੜਨ ਦੀ, ਕਿਉਂਕਿ ਉਹਨਾਂ ਨੂੰ ਬਾਈਕਾਟ ਦੇ ਲੋਕਾਂ ਨੇ ਰੈਜੂਲੇਸ਼ਨ ਪਾ ਦਿੱਤੇ ਪੰਚਾਇਤਾਂ ਦੇ ਕਿ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਤੁਹਾਨੂੰ ਚੇਤਾ ਜਦੋਂ ਇਹ ਵੱਖ ਹੋਏ ਸੀ ਔਰ ਇਹਨਾਂ ਦੇ ਘਰ ਘੇਰ ਲਏ ਸੀ ਵੀ ਤੁਹਾਨੂੰ ਪਿੰਡਾਂ, ਤੁਹਾਨੂੰ ਵਪਾਰ ਨਹੀਂ ਤੁਹਾਨੂੰ ਕਰਨ ਦੇਣਾ, ਤੁਹਾਨੂੰ ਇਹਨਾਂ ਦਾ ਬੜਾ ਵੱਡਾ ਵਪਾਰ ਪੰਜਾਬ 'ਚ ਹੈ। ਸੋ ਇਹਨਾਂ ਦੇ ਹੋਟਲ ਘੇਰ ਲਏ, ਇਹਨਾਂ ਦੀ ਟਰਾਂਸਪੋਰਟ ਘੇਰਨ ਦਾ ਉਹਨਾਂ ਨੇ ਐਲਾਨ ਕਰਤਾ, ਘਰ ਘੇਰ ਲਿਆ ਇਹਨਾਂ ਦਾ। ਇਹਨਾਂ ਨੂੰ ਮਜਬੂਰੀ ਨਾਲ ਉਹ ਛਡਾਇਆ ਗਿਆ ਸੀ ਗਠਬੰਧਨ। ਹੁਣ ਤੁਸੀਂ ਦੇਖੋ, ਸਾਰਾ ਪੰਜਾਬ ਜਾਣਦਾ ਹੈ ਕਿੰਨੇ ਤਰਲੋ ਮੱਛੀ ਹੋਏ ਵੀ ਜੇ ਲੋਕ ਸਾਨੂੰ ਮਾੜਾ ਜਿਹਾ ਵੀ ਸਾਹ ਦੇਣ ਪੰਜਾਬ ਵਾਲੇ ਤੇ ਅਸੀਂ ਇਕੱਠੇ ਹੋ ਜਾਈਏ। ਇਹਨਾਂ ਨਹੀਂ ਕੀਤਾ ਅਸੂਲਾਂ ਨਾਲ, ਲੋਕਾਂ ਦੇ ਡਰ ਤੋਂ, ਭੈ ਤੋਂ ਇਹਨਾਂ ਨੇ ਅਲੱਗ-ਅਲੱਗ ਹੁਣ ਇਲੈਕਸ਼ਨ ਲੜਨ ਦਾ ਮਨ ਬਣਾਇਆ ਹੈ। ਪੂਰੀ ਐਕਸਰਸਾਈਜ਼ ਹੋਈ ਇਹਦੇ ਤੇ। ਇਹ ਚੀਜ਼ਾਂ ਮੇਰੇ ਲੁਕਦੀਆਂ ਨਹੀਂ ਗੀਆਂ। ਅੱਜ ਜਿੰਨੀ ਕੁ ਅਸੀਂ ਚਰਚਾ ਕਰ ਰਹੇ ਨਾ, ਸਾਡੇ ਤੋਂ ਵੱਧ ਚਰਚਾ ਹਰ ਖੁੰਡ 'ਚ ਹੁੰਦੀ ਹੈ, ਹਰ ਕਚਹਿਰੀ 'ਚ, ਜਿੱਥੇ ਵੀ ਲੋਕ ਚਾਰ ਬਹਿੰਦੇ ਨੇ ਚਰਚਾ ਕਰਦੇ ਨੇ ਵੀ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਬੜਾ ਵੱਡਾ ਰੋਸ ਅਕਾਲੀ ਦਲ 'ਚ ਦੋ ਤਿੰਨ ਚੀਜ਼ਾਂ ਨੂੰ ਲੈ ਕੇ, ਇੱਕ ਤੇ ਜਿਹੜੇ ਕਾਨੂੰਨ ਪਾਸ ਕਰਾਏ ਆ ਬੀਬੀ ਹਰਸਿਮਰਤ ਬਾਦਲ, ਉਹਦਾ ਪਾਰਟ ਸੀ। ਇੱਕ ਤੇ ਇਹ ਉਹਨਾਂ ਦਾ ਵੱਡਾ ਵੱਡਾ ਰੋਸ ਹੈ। ਗੁਰੂ ਮਹਾਰਾਜ ਦੀ ਬੇਅਦਬੀ ਦਾ ਬੜਾ ਵੱਡਾ ਰੋਸ ਹੈ ਉਹਨਾਂ ਦੇ ਮਨ ਦੇ ਵਿੱਚ। ਜਿਹੜੇ ਡਰੱਗਸ ਦੇ ਬੜੇ ਵੱਡੇ ਸ਼ੁਰੂਆਤ ਹੋਈ ਹੈ, ਮੈਂ ਇਹ ਨਹੀਂ ਕਹੂੰਗਾ ਕਿ ਸਾਡੇ ਵੇਲੇ ਬੰਦ ਹੋਏ ਆ, ਸਾਡਿਆਂ ਦੀ ਵੀ ਨਲਾਇਕੀ ਸੀ ਜਿਹਦੀ ਸਜ਼ਾ ਮਿਲੀ ਹੈ। ਹੁਣ ਅਗਲੇ ਬੰਨੇ ਫਿਰ ਨਲਾਇਕੀ ਹੈ, ਪਰ ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਲੋਕਾਂ ਦੇ ਮਨ ਦੇ ਵਿੱਚ ਰੋਸ ਹੈ ਇਹਨਾਂ ਚੀਜ਼ਾਂ ਦਾ। ਸੋ ਅਰਾਜਕਤਾ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਫੈਲੀ, ਕਿਸ ਤਰੀਕੇ ਨਾਲ ਜਿਹੜੇ ਸਾਡੇ ਬੱਚੇ ਪੁੱਠੇ ਬੰਨੇ ਲੱਗ ਕੇ ਮਤਲਬ ਮਾਰ ਧਾੜ 'ਚ ਬੁਰੇ ਹਾਲਤ ਹੋਏ, ਉਹ ਸਾਰਾ ਚੀਜ਼ਾਂ ਦਾ ਇਹਨਾਂ ਤੋਂ ਲੋਕ ਜਵਾਬ ਮੰਗਦੇ ਆ ਵੀ ਤੁਹਾਨੂੰ 10 ਸਾਲ ਪੰਜਾਬ ਦਿੱਤਾ ਸੀ, 10 ਸਾਲ ਹੀ ਤੁਹਾਨੂੰ ਪੰਥ ਫੜਾਇਆ ਸੀ, ਨਾ ਤੁਸੀਂ ਪੰਜਾਬ ਦੇ ਪੱਲੇ ਕੋਈ ਛੱਡਿਆ, ਨਾ ਤੁਸੀਂ ਪੰਥ ਦੇ ਪੱਲੇ ਕੋਈ ਛੱਡਿਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੂੰ ਇਹ ਸੀ ਜੇ ਕਿਤੇ ਹੁਣ ਜਿਹੜੀ ਇੱਕ ਤਾਕਤ ਹੈ ਜਿਹੜੀ ਪੰਜਾਬ ਨੂੰ ਪਿਛਾਂਹ ਧੱਕਣਾ ਚਾਹੁੰਦੀ ਹੈ, ਕਿਉਂਕਿ ਪੰਜਾਬ ਕੀ ਚਾਹੁੰਦਾ ਹੈ? ਪੰਜਾਬ ਆਂਦਾ ਕਿ ਦੇਖੋ ਅਸੀਂ ਦੇਸ਼ ਦੀ ਆਜ਼ਾਦੀ 'ਚ ਵੱਡਾ ਹਿੱਸਾ ਪਾਇਆ, ਅਸੀਂ ਕਨਸਟੀਟਿਊਸ਼ਨ ਬਣਾਉਣ ਦੇ ਵਿੱਚ ਵੱਡਾ ਹਿੱਸਾ ਪਾਇਆ, ਅਸੀਂ ਚਾਹੁੰਦੇ ਹਾਂ ਉਹਦੇ ਅਧਿਕਾਰ ਜਿਹੜੇ ਸਮੁੱਚੇ ਦੇਸ਼ ਨੂੰ ਮਿਲਣ, ਸਮੁੱਚੇ ਦੇਸ਼ 'ਚ ਲੋਕਤੰਤਰ ਹੋਵੇ, ਤੁਸੀਂ ਇਹ ਡੈਮੋਕ੍ਰੇਸੀ ਖਤਮ ਨਾ ਕਰੋ ਸਾਰੇ ਦੇਸ਼ ਦੀ। ਪੰਜਾਬ ਇਹ ਚਾਹੁੰਦਾ ਆ ਔਰ ਇਹ ਚਾਹੁੰਦੇ ਆ ਕਿ ਪੰਜਾਬ ਨੂੰ ਇਹ ਚੀਜ਼ਾਂ ਨਾ ਕਰਨ ਦਿੱਤੀਆਂ ਜਾਣ। ਇਹਨਾਂ ਦੀ ਲੜਾਈ ਇਹ ਹੈ ਬੀਜੇਪੀ ਦੀ ਕਿ ਪੰਜਾਬ ਨੂੰ ਦਬਾ ਦਿੱਤਾ ਜਾਵੇ। ਹੁਣ ਉਹ ਜਿਹੜੀ ਬੀਜੇਪੀ ਦੀ ਮਨਸ਼ਾ ਹੈ ਲੋਕਾਂ ਨੂੰ ਪਤਾ ਹੈ, ਔਰ ਇਹ ਲੋਕ ਡਰਦੇ ਉਹਨਾਂ ਨੂੰ ਵੱਖ ਹੋਏ ਨੇ। ਇਹਨਾਂ ਨੇ ਕੋਈ ਪੰਜਾਬ ਦਾ ਦਰਦ ਨਹੀਂ ਝੱਲਿਆ, ਕੋਈ ਪੰਥ ਦੀ ਗੱਲ ਨਹੀਂ ਗੀ। ਇਹ ਚੀਜ਼ਾਂ ਜੇ ਪੰਥ ਦਾ ਦਰਦ ਅਸੀਂ ਮੰਨ ਸਕਦੇ ਹਾਂ ਬੰਦੀ ਸਿੰਘਾਂ ਦਾ, ਜਿੱਦਣ ਇਹਨਾਂ ਨੇ ਇਹਨਾਂ ਦੇ ਡੀਜੀਪੀ ਸੁਮੇਧ ਸੈਣੀ ਨੂੰ ਡੀਜੀਪੀ ਕਿਹਨੇ ਲਾਇਆ ਸੀ?
ਜੇ ਦਰਦ ਸੀ ਤੇ ਡੀਜੀਪੀ ਕੋਲ ਆ ਕੇ ਰੱਖਿਆ। ਸੋ ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਪਤਾ ਹੈ ਕਿ ਲੋਕ ਸਾਨੂੰ ਜਵਾਬ ਮੰਗਦੇ ਨੇ। ਲੋਕਾਂ ਨੇ ਪਹਿਲਾਂ ਕਹਿ ਦਿੱਤਾ ਵੀ ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਤੇ ਫਿਰ ਭਾਈ ਇਹਨਾਂ ਨੇ ਸਮਝੌਤਾ ਕਰਕੇ ਕਰਨਾ ਸੀ। ਸੋ ਇਹ ਸਮਝੌਤਾ ਨਾ ਹੋਣਾ ਇਹ ਪੰਜਾਬ ਦੇ ਲੋਕਾਂ ਦੇ ਰੋਸ਼ ਦਾ ਕਾਰਨ ਹੈ। ਅਦਰਵਾਈਜ਼ ਇਹ ਲੋਕ ਮਿੰਟ ਨਾਲ ਆਉਂਦੇ, ਕਿਉਂਕਿ ਜਿੰਨੇ ਜਿੰਨੇ ਵੱਡੇ ਵਪਾਰ ਨੇ, ਇਹਦੇ ਵਪਾਰ ਨੂੰ ਵਿਸਥਾਰ ਕਰਦੇ, ਇਹਨਾਂ ਨੇ ਲੋਕਾਂ ਤੋਂ ਕੀ ਲੈਣਾ? ਪਰ ਅੱਜ ਇਹਨਾਂ ਨੂੰ ਪਤਾ ਕਿ ਵਪਾਰ ਦਾ ਵਿਸਥਾਰ ਕਰਨਾ ਸਾਨੂੰ ਜਿੱਤ ਕੇ ਜਿੱਤ ਵਿਖਾਉਣੀ ਪੈਣੀ ਹੈ, ਜਿੱਤ ਨਸੀਬ ਨਹੀਂ ਹੋਣੀ ਦੋਵਾਂ ਨੂੰ ਇਕੱਠੇ ਹੋ ਕੇ।
Gurjeet Aujla ਕੀ ਮੰਨਦੇ ਆ ਕਿ ਜਿੰਨੇ ਕੰਮ Gurjeet Aujla ਨੇ AMRITSAR ਦੇ ਲੋਕਾਂ ਨਾਲ ਕੀਤੇ ਸੀ, ਜਿੰਨੇ ਵਾਅਦੇ ਕੀਤੇ ਸੀ, ਕੀ ਸਾਰੇ ਪੂਰੇ ਕਰ ਪਾਏ?
ਦੇਖੋ, ਸਾਰੇ ਤੇ ਨਹੀਂ ਪੂਰੇ ਹੋਏ, ਪਰ ਬਹੁਤ ਜ਼ਿਆਦਾ ਪੂਰੇ ਹੋਏ ਨੇ।
ਮੰਨਦੇ ਲੋਕ ਲੋਕ ਅੱਜ ਕੁਝ ਹੱਦ ਤੱਕ ਨਾਰਾਜ਼ ਵੀ ਹੈ ਗੁਰਜੀਤ ਔਜਲੇ ਤੋਂ।
ਨਹੀਂ, ਮੈਨੂੰ ਦੇਖੋ, ਮੈਨੂੰ ਤੇ ਨਹੀਂ ਕੋਈ ਮਿਲਿਆ। ਮੈਂ ਤੇ ਜਾਣਾ ਲੋਕਾਂ 'ਚ, ਪੁੱਛੀਦਾ ਵੀ ਮੇਰੀ ਨੈਗੇਟਿਵਿਟੀ ਦੱਸੋ। ਦੇਖੋ, ਲੋਕ ਕੀ ਚਾਹੁੰਦੇ ਨੇ? ਲੋਕਾਂ ਦੇ ਕੋਈ ਨੈਗੇਟਿਵਿਟੀ ਨਹੀਂ। ਦੇਖੋ, ਲੋਕ ਚਾਹੁੰਦੇ ਨੇ ਇੱਕ ਪਹਿਲੀ ਗੱਲ ਤੇ ਸਮਾਜਿਕ ਕੰਮ ਹੋਣ, ਸਾਡੇ ਨਾਲ ਮੇਲ ਮਿਲਾਪ ਵਾਲੇ ਲੋਕਾਂ ਦੇ ਜਿਹੜੇ ਕੋਈ ਦੁੱਖ ਤਕਲੀਫ ਹੈ ਜਾਂ ਸਮਾਜ ਦੇ ਜਿਹੜੇ ਮੁੱਦੇ ਨੇ ਉਹ ਬਾਰੇ ਜਾਣ, ਆਪਾਂ ਉੱਤੇ ਵੀ ਕੰਮ ਕੀਤਾ। ਲੋਕ ਚਾਹੁੰਦੇ ਡਿਵੈਲਪਮੈਂਟ ਦੇ ਕੰਮ ਹੋਣ, ਐਕਸਪ੍ਰੈਸ ਵੇ। ਮੇਰੀ ਕੋਸ਼ਿਸ਼ ਸੀ ਕਿ ਜੀ ਜਿਹੜਾ ਸ਼ਹਿਰ ਹੈ ਇਹ ਟੂਰਿਜ਼ਮ ਸਿਟੀ ਬਣ ਗਿਆ ਹੈ, ਯਾਤਰੂ ਬਹੁਤ ਆਉਂਦਾ ਹੈ ਦੇਸ਼ ਦੇ ਕੋਨੇ-ਕੋਨੇ 'ਚ, ਸੰਸਾਰ ਦੇ ਕੋਨੇ-ਕੋਨੇ 'ਚ, ਉਹਨੂੰ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ। ਉਹਦੇ ਵਾਸਤੇ ਤਿੰਨ ਆਵਾਜਾਈ ਸਾਧਨ ਠੀਕ ਹੋਣੇ ਚਾਹੀਦੇ, ਸੜਕ, ਬਾਈ ਰੇਲ, ਬਾਈ ਰੋਡ ਤੇ ਬਾਈ ਏਅਰ। ਮੈਂ ਤਿੰਨਾਂ ਦੇ ਬਾਖੂਬੀ ਕੰਮ ਕੀਤਾ, ਜਿਹੜਾ ਲੋਕਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਹੈ, ਲੋਕ ਖੁਸ਼ ਨੇ। ਐਜੂਕੇਸ਼ਨ ਤੇ ਕੰਮ ਕੀਤਾ, ਜਿੱਥੇ ਪ੍ਰਾਇਮਰੀ ਐਜੂਕੇਸ਼ਨ ਨੂੰ ਐਲੀਵੇਟ ਕੀਤਾ, ਉੱਥੇ IIM ਖੜਾ ਕੀਤਾ, ਉੱਥੇ ਸਾਫਟਵੇਅਰ ਟੈਕਨੋਲੋਜੀ ਪਾਰਕ ਲੈ ਕੇ ਆਏ, ਸੋ ਉਹਦੇ ਤੇ ਵੀ ਕੰਮ ਕੀਤਾ। ਫਿਰ ਹੈਲਥ ਤੇ ਕੰਮ ਕੀਤਾ। ਅੱਜ ਗੁਰੂ ਨਾਨਕ ਦੇਵ ਹਸਪੀਟਲ ਦੀ ਤੁਸੀਂ ਸਿਚੁਏਸ਼ਨ ਵੇਖ ਲਓ ਜਾ ਕੇ, ਜਿਹੜਾ ਡਾਇਲਸਿਸ ਸੈਂਟਰ ਚੱਲਣ ਡਿਆ ਕੈਂਸਰ ਦਾ, ਤੁਸੀਂ ਜਾ ਕੇ ਆਪ ਚੈੱਕ ਕਰਾਓ। ਲੋਕਾਂ ਨੂੰ ਕਹੋ, ਲੋਕ ਅੱਜ ਕੱਲ੍ਹ ਲੋਕ ਸਾਡੀ ਚੰਗੇ ਕਹਿਣ ਨਾਲ ਲੋਕਾਂ ਚੰਗਾ ਨਹੀਂ ਕਹਿਣਾ, ਲੋਕਾਂ ਨੇ ਦੋਵੇਂ ਚੀਜ਼ਾਂ ਪਰਖਣੀਆਂ ਨੇ। ਫਿਰ ਜਿਹੜੇ ਮੁੱਦੇ ਸੀ, ਡਰੱਗਸ ਦਾ ਮੁੱਦਾ ਸੀ, ਉੱਤੇ ਬੱਚੇ ਤੁਹਾਡੇ ਸਾਹਮਣੇ ਫੜ ਫੜ ਕੇ ਅਸੀਂ ਦਾਖਲ ਕਰਾਉਂਦੇ ਰਹੇ। ਉਹਦੇ ਨਾਲ ਇੱਕ ਸਰਕਾਰ ਨੂੰ ਕਟਹਿਰੇ 'ਚ ਖੜਾ ਕਰਦਾ ਰਿਹਾ। ਮੈਂ ਆਪਣੀ ਸਰਕਾਰ ਨੂੰ ਵੀ ਕੀਤਾ, ਇਸ ਸਰਕਾਰ ਨੂੰ ਵੀ ਕੀਤਾ, ਭਈ ਤੁਸੀਂ ਕਿਉਂ ਨਹੀਂ ਬੰਦ ਕਰਦੇ? AMRITSAR ਦੇ ਆਲੇ ਦੁਆਲੇ ਇੰਨਾ ਗਰੀਬ ਬਸਤੀਆਂ ਦੇ ਵਿੱਚ ਤੁਸੀਂ ਚਿੱਟਾ ਵੀ ਆ, ਅਲਕੋਹਲ ਸ਼ਰਾਬ ਹੈ, ਦੜਾ ਸੱਟਾ, ਕਿਉਂ ਨਹੀਂ ਬੰਦ ਹੁੰਦੇ? ਕਿੱਡਾ ਕੁ ਵੱਡਾ ਰਾਕਟ ਸਾਇੰਸ ਹੈ। ਸੋ ਇਹ ਸਾਰੇ ਮੁੱਦੇ ਜਿਹੜੇ ਨੇ ਮੈਂ ਚੁੱਕੇ ਨੇ। ਵਿਦੇਸ਼ ਬੱਚੇ ਫਸ ਗਏ ਯੂਕਰੇਨ 'ਚ, ਵਾਪਸ ਲੈ ਕੇ ਆਏ, ਡਾਕਟਰ ਫਸੇ, ਉਹਨਾਂ ਨੂੰ ਦੁਬਾਰਾ ਐਡਮਿਸ਼ਨਾਂ ਦਵਾਈਆਂ, ਜਦ ਕਿ ਉੱਥੇ ਜੀ ਨਿਊਕਲੀਅਰ ਵਾਰ ਲੱਗ ਸਕਦੀ ਸੀ, ਉੱਥੇ ਵੀ ਆਪਾਂ ਭੂਮਿਕਾ ਨਿਭਾਈ। ਬੱਚੇ ਬਾਲੀ ਫਸੇ, ਉਹਨਾਂ ਨੂੰ ਵੀ ਲੈ ਕੇ ਆਏ, ਉਹਨਾਂ ਦੀ ਵੀ ਲੜਾਈ ਲੜੀ ਜਾ ਕੇ। ਉਹ ਅਜੇ ਮਤਲਬ ਕੇਸ ਚੱਲ ਰਿਹਾ, ਸ਼ਾਇਦ ਉਹ ਵੀ ਪਰਮਾਤਮਾ ਕਰੇ ਵਾਪਸ ਆ ਜਾਣਗੇ। ਕਿਤੇ ਦੁਬਈ ਕੋਈ ਬੱਚਾ ਫਸ ਗਿਆ, ਯੂਰਪ 'ਚ ਕਿਤੇ ਫਸ ਗਿਆ, ਕਿਤੇ ਕੋਈ ਡੈੱਡ ਬੋਡੀ ਦੀ ਪ੍ਰੋਬਲਮ ਆਈ, ਸਾਰਿਆਂ ਪੱਖਾਂ ਦੇ ਉੱਤੇ ਬਾਖੂਬੀ ਕੰਮ ਕੀਤਾ ਹੈ ਔਰ ਮੈਨੂੰ ਆਸ ਹੈ ਕਿ ਉਹ ਸਾਰੀਆਂ ਚੀਜ਼ਾਂ ਨੂੰ ਲੋਕ ਵੇਖਣਗੇ। ਔਰ ਮੈਂ ਪਬਲਿਕ ਦੇ ਇਹ ਚੀਜ਼ਾਂ ਨੂੰ ਛੱਡਦਾ, ਠੀਕ ਹੈ, ਜੇ ਪਬਲਿਕ ਕੋਲ ਬੈਟਰ ਆਪਸ਼ਨ ਹੈ, ਪਬਲਿਕ ਨੂੰ ਬੈਟਰ ਆਪਸ਼ਨ ਅਡਾਪਟ ਕਰਨੀ ਚਾਹੀਦੀ ਹੈ। ਮੈਂ ਕਦੀ ਵੀ ਨਹੀਂ ਕਹੂੰਗਾ ਕਿ ਨਾ ਕਰੋ, ਬਟ ਜੇ ਉਹਨਾਂ ਨੂੰ ਲੱਗਦਾ ਕਿ ਇਹ ਠੀਕ ਹੈ, ਵੀ ਇਹ ਕੰਮ ਠੀਕ ਹੋਏ ਨੇ, ਮੈਂ ਸੰਤੁਸ਼ਟ ਹਾਂ ਉਹਦੇ ਤੋਂ। ਪਾਈਪਲਾਈਨ 'ਚ ਨੇ ਕੰਮ, ਬਹੁਤ ਕੰਮ ਹੋਣ ਵਾਲੇ ਨੇ। ਪੋਲੂਸ਼ਨ ਤੇ ਬਹੁਤ ਵੱਡਾ ਕੰਮ ਹੋਣ ਵਾਲਾ AMRITSAR 'ਚ। ਟੁੰਗ ਢਾਬ ਡਰੇਨ ਹੈ, ਭਗਤਾਂ ਵਾਲੇ ਨਾਲਾ ਆ, ਇਹਨਾਂ ਦੋਵਾਂ ਨੂੰ ਢੱਕਣ ਦਾ ਮਤਲਬ ਨਹੀਂਗਾ। ਇਹਨਾਂ 'ਚ ਪੋਲੂਸ਼ਨ ਰਹਿਤ ਪਾਣੀ ਪੈ ਜਾਂਦਾ, ਪੋਲੂਸ਼ਨ ਰਹਿਤ ਪਾਣੀ ਪੈਣਾ ਚਾਹੀਦਾ, ਜਾਂ ਇਹ ਪਾਣੀ 'ਚ ਪੈ ਗਿਆ ਤਾਂ ਸਾਫ਼ ਹੋ ਕੇ ਬਾਹਰ ਡਿੱਗਣਾ ਚਾਹੀਦਾ।
ਬੰਦ ਕਰਨਾ ਕੋਈ ਇਹਦੀ ਪ੍ਰਾਪਤੀ ਨਹੀਂ ਹੈਗੀ, ਇਹਨੂੰ ਬੰਦ ਕਰ ਦਾਂਗੇ ਤੇ ਇਹਦੀ ਪ੍ਰਾਪਤੀ ਹੋ ਜਾਊਗੀ, ਫਿਰ ਤਾਂ ਪੋਲੂਸ਼ਨ ਅੰਦਰ ਹੋ ਜਾਊਗਾ। ਪੋਲੂਸ਼ਨ ਨੂੰ ਖਤਮ ਕਰਨਾ, ਡੰਪ ਹੈ ਭਗਤਾਂ ਵਾਲੇ ਬਹੁਤ ਵੱਡਾ, ਉਹਦੀ ਬੜੀ ਵੱਡੀ ਸਮੱਸਿਆ, ਉੱਤੇ ਕੰਮ ਕਰਨਾ।
ਡੰਪ ਦਾ ਸਮੱਸਿਆ ਬਹੁਤ ਪੁਰਾਣਾ ਵਾ।
ਪੁਰਾਣੇ ਸ਼ਹਿਰ ਦੀ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਸਾਡੇ ਸ਼ਹਿਰ ਦੇ ਵਿੱਚ ਹੈ, ਉਹਨੂੰ ਸੁਚਾਰੂ ਢੰਗ ਨਾਲ ਚਲਾਉਣਾ, ਕਿ ਰੋਡ ਨਵੀਂ ਕੱਢਣੀ ਪੈਣੀ ਹੈ, ਰੋਡ ਨਵੀਂ ਕੱਢਣੀ ਹੈ, ਜੇ ਕੋਈ ਐਲੀਵੇਟਰ ਲਿਆਉਣਾ ਪੈਣਾ ਐਲੀਵੇਟਰ ਰੋਡ ਲੈ ਕੇ ਆਵਾਂਗੇ। ਸੋ ਹਰ ਪੱਖ ਦੇ ਉੱਤੇ ਕੰਮ ਕਰਨਾ। ਵਪਾਰੀਆਂ ਦੀ ਆਵਾਜ਼ ਬਣਨਾ, ਅੱਜ ਵਪਾਰੀ ਇੰਨਾ ਪਰੇਸ਼ਾਨ ਹੋ ਗਿਆ ਕਿ ਜਿਨ੍ਹਾਂ ਨੂੰ ਇਹ ਕਿਹਾ ਵੀ ਜੇ ਤੁਹਾਡਾ ਕੋਲ ਮੈਂ ਪੈਸੇ ਫੜੇ ਹੈ, ਤੁਸੀਂ ਮੈਂ ਤੁਹਾਡੇ ਕੋਲ ਕੋਈ ਚੀਜ਼ ਦਾ ਲੈਣ ਦੇਣ ਕੀਤਾ, ਤੁਸੀਂ ਮੈਨੂੰ ਉਧਾਰ ਦਿੱਤਾ ਤੇ ਸਰਕਾਰ ਕਹਿ ਰਹੀ 45 ਦਿਨਾਂ 'ਚ ਵਾਪਸ ਕਰ। ਭਾਈ ਇਹ ਦੋਵਾਂ ਦੀ ਮਰਜ਼ੀ ਹੈ, ਕੋਈ ਸ਼ਿਕਾਇਤ ਆਈ ਤੁਹਾਨੂੰ? ਅੱਜ ਯਾਰ 3-3 4-4 6-6 ਮਹੀਨੇ ਦਾ ਤੇ ਵੈਸੇ ਉਧਾਰ ਚੱਲਣ ਡਿਆ, ਵਪਾਰੀ ਤੇ ਅੱਜ ਤੇ ਜ਼ਿੰਦਗੀ ਜੀਣ ਡਿਆ, ਉਹਨੂੰ ਕਹਿ ਤਾ ਕਿ ਜੇ ਨਹੀਂ 45 ਦਿਨ 'ਚ ਵਾਪਸ ਕਰੇਗਾ ਭਾਈ ਤੈਨੂੰ 30% ਮੈਨੂੰ ਟੈਕਸ ਦੇਣਾ ਪਊਗਾ। ਇਹ ਤੇ ਚਿੱਟੇ ਚਿੱਟੇ ਡਾਕੇ ਨੇ ਮਾਰਨ ਡੇ। ਇਹ ਬੜੀ ਵੱਡੀ ਸਮੱਸਿਆ ਜਿਹੜੀ ਵਪਾਰੀਆਂ ਦੀ, ਜਿੱਥੇ ਇਹ ਸਰਕਾਰ ਨੇ ਇਸ ਵੇਲੇ ਲੋਕਾਂ ਨੂੰ ਦੇਸ਼ ਛੱਡਣ ਵਾਸਤੇ ਮਜਬੂਰ ਕਰੀ ਜਾਂਦੀ ਹੈ ਸਰਕਾਰ। ਸੋ ਉਹ ਆਵਾਜ਼ ਜਿਹੜੀ ਹੈ ਉਹ ਵੀ ਬੁਲੰਦ ਕਰਨੀ ਹੈ। ਸਾਡੇ ਬਹੁਤ ਜਿਊਲਰ ਨੇ ਜਿਨ੍ਹਾਂ ਦੀ ਬੜੀ ਵੱਡੀ ਸਮੱਸਿਆ ਹੈ ਜਿਊਲਰੀ ਦੇ ਨਾਲ ਜੁੜੇ ਟੈਕਸ ਦੀ, ਉਹਦੀ ਵੀ ਗੱਲ ਕਰਨੀ ਹੈ। ਇਸ ਸਪੋਰਟਸ ਸੈਂਟਰ ਲੈ ਕੇ ਆਉਣੇ ਨੇ ਜਿਹੜੇ ਕਿ ਆਲਰੇਡੀ ਮੇਰੇ ਚੱਲ ਰਹੇ ਨੇ, ਜਿਵੇਂ ਅੰਤਰਰਾਸ਼ਟਰੀ ਕ੍ਰਿਕਟ ਸਟੇਡੀਅਮ ਹੈ, ਜਿਹੜੇ ਖੇਲੋ ਇੰਡੀਆ 'ਚ ਵੱਡੇ ਸਟੇਡੀਅਮ ਬਣਨੇ ਨੇ, ਉਹ 'ਚ ਕਰੀਬ 5-5 6-6 ਗਰਾਊਂਡ ਨੇ, ਚਾਹੇ ਛੋਟੀ ਗੇਮਾਂ ਦੀਆਂ ਹੋਣ, ਚਾਹੇ ਹਾਕੀ ਦੀ ਹੋਵੇ, ਐਸਟ੍ਰੋਟਰਫ ਹੋਵੇ, ਐਥਲੈਟਿਕ ਹੋਵੇ, ਐਸਟ੍ਰੋਟਰਫ, ਉਹ ਸਾਰੀਆਂ ਚੀਜ਼ਾਂ ਉਹਦੇ ਅੰਦਰ ਆਉਂਦੀਆਂ ਨੇ। ਉੱਤੇ ਕੰਮ ਕਰਨਾ, ਬਾਰਡਰ ਦਾ ਵਪਾਰ ਖੋਲ੍ਹਣਾ, ਵਪਾਰ ਦੀ ਬਹੁਤ ਵੱਡੀ ਲੋੜ ਹੈ ਸਾਨੂੰ ਇਸ ਵੇਲੇ। ਉਹਦਾ ਮੁੱਦਾ ਬਾਰ-ਬਾਰ ਪਾਰਲੀਮੈਂਟ 'ਚ ਰੱਖਿਆ ਹੈ, ਉਹਨੂੰ ਉਹ ਵਪਾਰ ਖੁਲਾਉਣਾ, ਕਿਉਂਕਿ ਇੱਧਰ ਦੀ ਵਪਾਰ ਖੁੱਲ੍ਹ ਜੂਗਾ, ਸਾਡਾ ਕਿਸਾਨ ਵੀ ਸੌਖਾ ਹੋ ਜਾਏਗਾ, ਇੰਡਸਟਰੀਜ਼ ਵੀ ਸੌਖਾ ਹੈ, ਸਾਰੇ ਸੌਖੇ ਹੋ ਜਾਣਗੇ। ਕਿਉਂਕਿ ਪਾਕਿਸਤਾਨ ਉਹੀ ਚੀਜ਼ ਵਾਇਆ ਬੰਬੇ ਤੋਂ ਹੋ ਕੇ, ਦੁਬਈ ਤੋਂ ਹੋ ਕੇ ਵਾਪਸ ਆ ਰਹੀ ਹੈ, ਜਿਹੜੀ ਚੀਜ਼ 10 ਰੁਪਏ ਦੀ ਅਸੀਂ ਦੇ ਸਕਦੇ ਹਾਂ, ਇੱਕ ਤਾਂ ਉਹਨਾਂ ਨੂੰ 10-10 20-20 ਗੁਣਾ ਮਹਿੰਗੀ ਪੈ ਰਹੀ ਹੈ, ਤੇ ਸਾਡੀ ਜਿਹੜੀ ਇੱਥੇ 2 ਰੁਪਏ ਜਾਂ 4 ਰੁਪਏ ਕਿਲੋ ਵਿਕਦੀ ਹੈ, ਉੱਥੇ 50-60 ਰੁਪਏ ਸਾਡੇ ਜ਼ਿਮੀਂਦਾਰ ਨੂੰ ਮਿਲ ਸਕਦੇ ਆ। ਉੱਥੇ ਕੰਮ ਕਰਨ ਦੀ ਬੜੀ ਵੱਡੀ ਲੋੜ ਹੈ। ਮੈਂ ਚਾਹੁੰਦਾ ਮੈਡੀਕਲ ਟੂਰਿਜ਼ਮ ਦੀ ਹੱਬ ਬਣੇ, ਇੱਥੇ ਹਸਪੀਟਲ ਆਵੇ, ਅੱਛਾ ਹਸਪੀਟਲ, ਏਮਜ਼ ਹੋਣਾ ਚਾਹੀਦਾ, PGI ਹੋਣਾ ਚਾਹੀਦਾ, ਜਿਹੜੀ ਮੈਂ ਲਗਾਤਾਰ ਮੰਗ ਰੱਖ ਰਿਹਾ ਹਾਂ ਔਰ ਸਰਕਾਰ ਨੂੰ ਗੌਰ ਕਰਨ ਲਈ ਮਜਬੂਰ ਕਰਾਂਗੇ ਕਿ ਸਰਕਾਰ ਇੱਥੇ ਗੌਰ ਕਰਕੇ ਇਹ ਚੀਜ਼ਾਂ ਲੈ ਕੇ ਆਵੇ।
ਭਾਜਪਾ ਦੇ ਜਿਹੜੇ ਉਮੀਦਵਾਰ ਹੈ, ਜਿਹੜੇ ਪੈਰਾਸ਼ੂਟ ਰਾਹੀਂ ਹਮੇਸ਼ਾ AMRITSAR ਦੇ ਪੈਰਾਸ਼ੂਟ ਰਾਹੀਂ ਉਮੀਦਵਾਰ ਲਿਆਂਦੇ, ਤਰਨਜੀਤ ਸਿੰਘ ਸੰਧੂ, ਅਗਰ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੁੰਦਾ, ਅਨਿਲ ਜੋਸ਼ੀ, ਫਿਰ ਆਮ ਆਦਮੀ ਪਾਰਟੀ ਦੇ ਕੁਲਦੀਪ ਧਾਲੀਵਾਲ ਹੈ, ਕਿਵੇਂ ਨਜਿੱਠੋਗੇ?
ਦੇਖੋ, ਇਹ ਪਬਲਿਕ ਨੇ ਡਿਸਾਈਡ ਕਰਨਾ ਹੈ। ਇਹ ਪਬਲਿਕ ਦਾ ਮੇਰਾ ਖਿਆਲ ਹੈ ਕਿ ਉਹਨਾਂ ਤੇ ਰਹਿਣ ਦੇਣਾ ਚਾਹੀਦਾ ਕਿ ਉਹਨਾਂ ਕਿਵੇਂ ਨਜਿੱਠਣਾ ਹੈ। ਜਦੋਂ ਤੱਕ ਸੰਧੂ ਸਾਹਿਬ ਨੇ, ਠੀਕ ਹੈ, ਉਹਨਾਂ ਨੇ ਆਪਣੀ ਲਾਈਫ ਦੇ ਵਿੱਚੋਂ ਦੱਸਦੇ ਨੇ ਕਿ ਮੈਂ ਬਹੁਤ ਕੰਮ ਕੀਤਾ, ਪਰ ਮੇਰਾ ਮੰਨਣਾ ਹੈ ਕਿ ਜਦੋਂ ਤੁਸੀਂ ਰਾਜਨੀਤਿਕ ਖਿੱਤੇ 'ਚ ਆਉਣਾ, ਤੁਹਾਨੂੰ 2, 5, 7 ਸਾਲ ਲੋਕਾਂ 'ਚ ਰਹਿਣਾ ਚਾਹੀਦਾ, ਲੋਕਾਂ ਦੇ ਵਿੱਚ ਗਰਾਊਂਡ ਤੇ ਜਾ ਕੇ ਕਾਉਂਸਲਰ ਕਿਵੇਂ ਕੰਮ ਕਰਦਾ ਵੇਖਣਾ ਚਾਹੀਦਾ ਹੈ, ਲੋਕਾਂ ਦੇ ਕੀ ਕੀ ਮੁਸ਼ਕਲਾਂ ਨੇ, ਗਰਾਊਂਡ ਤੇ ਰਹਿਣਾ, ਧਰਨੇ ਵੀ ਦੇਣੇ ਪੈਂਦੇ ਆ। ਇੱਥੇ 48 ਡਿਗਰੀ ਟੈਂਪਰੇਚਰ ਹੁੰਦਾ ਸੀ ਜਦੋਂ ਅਸੀਂ ਸੜਕ ਦੇ ਉੱਤੇ ਬੈਠੇ ਹੁੰਦੇ ਹਾਂ, ਉਸ ਸਮੇਂ 'ਚੋਂ ਲੰਘਣਾ ਚਾਹੀਦਾ ਤਾਂ ਕਿ ਜਿਹੜੀ ਤਪਸ਼ ਹੈ ਉਹ ਤੁਹਾਨੂੰ ਯਾਦ ਕਰਾਉਂਦੀ ਹੈ ਵੀ ਕੀ ਕੀ ਮੁੱਦੇ ਨੇ। ਹੁਣ ਆਪਾਂ ਇੱਕ 5 ਸਟਾਰ ਲਾਈਫ ਗੁਜ਼ਾਰਦੇ ਹੋਏ ਆ ਕੇ ਕਹੀਏ ਜੇ ਅਸੀਂ AMRITSAR ਨੂੰ ਸਮਝਦੇ ਹਾਂ, ਪਰ ਉਹ ਮੇਰਾ ਖਿਆਲ ਹੈ ਠੀਕ ਨਹੀਂ ਗਾ। ਉਹਨਾਂ ਨੂੰ ਬਿਲਕੁਲ ਮੈਂ ਇੱਥੇ ਉਹਨਾਂ ਦਾ ਅਧਿਕਾਰ ਖੇਤਰ ਹੈ, ਉਹ ਇਲੈਕਸ਼ਨ ਲੜ ਸਕਦੇ ਨੇ, ਕੋਈ ਵੀ ਇਲੈਕਸ਼ਨ ਲੜ ਸਕਦਾ ਹੈ, ਉਹ ਕਨਸਟੀਟਿਊਸ਼ਨ ਨੇ ਉਹਨਾਂ ਨੂੰ ਅਧਿਕਾਰ ਦਿੱਤਾ ਹੈ। ਪਰ ਹੁਣ ਕਨਸਟੀਟਿਊਸ਼ਨ ਨੇ ਅਧਿਕਾਰ ਤੇ ਹੋਰ ਵੀ ਦਿੱਤੇ ਨੇ। ਹੁਣ ਮੈਨੂੰ ਕੋਈ ਕਹੇ ਕਿ ਮੈਂ ਤੁਹਾਡੇ ਵਾਲਾ ਫੀਲਡ ਲੈਣਾ, ਨਹੀਂ ਲਿਆ ਜਾ ਸਕਦਾ ਮਿੱਤ ਜੀ। ਜੋ ਤੁਸੀਂ ਇਹਦੇ 'ਚ ਨਿਪੁੰਨਤਾ ਹਾਸਲ ਕੀਤੀ ਹੈ, ਜੋ ਸਕਿੱਲ ਹਾਸਲ ਕੀਤਾ ਹੈ, ਮੈਨੂੰ ਨਹੀਂ ਆ ਸਕਦਾ। ਹਰ ਇੱਕ ਦਾ ਆਪਣਾ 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 ਏਰੀਆ ਵਾ, ਉਹ ਏਰੀਆ 'ਚ ਕੰਮ ਕਰ। ਹਾਂ, ਤੁਸੀਂ ਜੇ ਜਾਣਾ ਚਾਹੁੰਦੇ ਜੇ ਮੈਂ ਕੱਲ੍ਹ ਨੂੰ ਰਿਪੋਰਟਰ ਬਣਨਾ ਚਾਹੁੰਦਾ ਤਾਂ ਮੈਨੂੰ 5-7 ਸਾਲ ਤੁਹਾਡੇ ਨਾਲ ਗੁਜ਼ਾਰਨਾ ਪਊਗਾ। ਪਹਿਲਾਂ ਤਾਂ ਤੁਹਾਡਾ ਮੈਂ ਕੈਮਰਾ ਸਾਂਭੂਗਾ, ਫਿਰ ਮੈਂ ਤੁਹਾਡੇ ਝੋਲੇ ਚੱਕੂੰਗਾ, ਫਿਰ ਮੈਂ ਉਹਨਾਂ ਨੂੰ ਕੈਮਰਿਆਂ ਨੂੰ ਸਾਫ਼ ਕਰ ਕਰਕੇ ਰੱਖੂੰਗਾ, ਫਿਰ ਮੈਨੂੰ ਪਤਾ ਕਿਸ ਐਂਗਲ ਤੋਂ ਕਰਨਾ, ਕਿਸ ਐਂਗਲ ਤੋਂ ਜਾਣਾ। ਤੇ ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੀ aaj tak ਵਾਲਾ ਵਾਕਫ ਹੈ ਮੇਰਾ ਤੇ ਅਮਿਤ ਜੀ ਤੁਸੀਂ ਪਰੇ ਹੋ, ਮੈਂ ਤੁਹਾਡੇ ਵਾਲਾ ਸਾਰਾ ਕੰਮ ਕਰ ਲੂੰਗਾ। ਇਹ ਨਹੀਂ ਹੋਣਾ। ਜਦੋਂ ਤੱਕ ਧਾਰੀਵਾਲ ਦਾ ਸਾਹਿਬ ਦਾ ਸਵਾਲ ਹੈ, ਉਹ ਲੋਕਾਂ ਨੇ ਅਜਨਾਲੇ 'ਚ ਕੀ ਕੀਤਾ, ਉਹ ਅਜਨਾਲੇ ਦੇ ਲੋਕ ਬੜਾ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਨੇ, ਉਹ ਉਹਨਾਂ ਨੇ ਡਿਸਾਈਡ ਕਰ ਦੇਣਾ ਹੈ। ਸੋ ਅਨਿਲ ਜੋਸ਼ੀ ਉਹਨਾਂ ਦਾ ਕੰਮ ਹੈ, ਉਹ ਅਕਾਲੀ ਦਲ ਨੇ ਅਕਾਲੀ ਦਲ ਦਾ ਕੀ ਕੀ ਕੰਮ ਹੋਇਆ। ਸੋ ਜਿੱਥੇ ਲੋਕਾਂ ਨੇ ਕੈਂਡੀਡੇਟ ਦਾ ਗੱਲ ਕਰਨੀ ਹੈ, ਉੱਥੇ ਲੋਕਾਂ ਨੇ ਜਿਹੜਾ ਤੁਸੀਂ ਕਹਿ ਸਕਦੇ ਜੇ ਕਿ ਪਾਰਟੀਆਂ ਦਾ ਕੀ ਰੋਲ ਰਿਹਾ ਹੈ, ਪਾਰਟੀਆਂ ਕਿਸ ਪੱਖ ਦੀਆਂ ਨੇ, ਕੀ ਉਹ ਪਾਰਟੀਆਂ ਸਮਾਜਿਕ ਬਰਾਬਰਤਾ ਰੱਖਦੀਆਂ ਨੇ, ਕੀ ਵਰਗਾਂ ਦੀ ਬਰਾਬਰਤਾ ਰੱਖਦੀਆਂ ਨੇ, ਧਰਮਾਂ ਦੀ ਬਰਾਬਰਤਾ ਰੱਖਦੀਆਂ ਨੇ, ਕੀ ਸਾਰਿਆਂ ਨੂੰ ਨਾਲ ਲੈ ਕੇ ਚੱਲਦੀਆਂ ਨੇ, ਇਹ ਸਾਰੀਆਂ ਚੀਜ਼ਾਂ ਵੇਖਣੀਆਂ ਨੇ। ਸੋ ਮੈਂ ਸਮਝਦਾ ਹਾਂ ਕੈਂਡੀਡੇਟ ਜਿੰਨੇ ਮਰਜ਼ੀ ਹੋਣ, ਪਬਲਿਕ ਬਿਲਕੁਲ ਅਵੇਅਰ ਹੋਵੇ ਇਸ ਕੰਮ ਲਈ, ਉਹ ਸਹੀ ਡਿਸੀਜਨ ਲਵੇ।
ਕੀ ਲੱਗਦਾ ਕਿ ਇਸ ਵਾਰੀ
ਇਹ ਨਹੀਂ ਕਿ ਮੈਂ ਹੁਣ ਫਰਜ਼ ਕਰੋ ਮੈਂ 4 ਦਿਨ ਕਿਸੇ ਨਾਲ ਚਲੇ ਗਿਆ, ਕਿਉਂਕਿ ਹੁਣ ਤਾਂ ਮੌਕਾ ਹੈ, ਹੁਣ ਤਾਂ ਹਰ ਇੱਕ ਨੇ ਤੁਹਾਨੂੰ ਅਵੇਲੇਬਲ ਹੋਣਾ ਹੈ, ਹਰ ਇੱਕ ਨੇ ਤੁਹਾਨੂੰ ਅੱਛੀ ਚਾਹ ਪਾਣੀ ਵੀ ਦੇਣਾ ਹੈ, ਅੱਛਾ welcome ਵੀ ਕਰਨਾ ਹੈ। ਕੀ ਇਹ ਉਹਨਾਂ ਦਾ ਸੁਭਾਅ ਪਿਛਲਾ ਰਿਹਾ ਹੈ, ਕੀ ਪਾਰਟੀਆਂ ਨੇ ਪਿਛਲਾ ਸਮਾਂ ਸਹੀ ਤਰੀਕੇ ਨਾਲ ਕੰਮ ਕੀਤਾ ਹੈ, ਇਹ ਸਾਰੀਆਂ ਚੀਜ਼ਾਂ ਵਾਚ ਕਰਨੀਆਂ ਪੈਣਗੀਆਂ।
ਕੀ ਲੱਗਦਾ ਕਿ ਮੁਕਾਬਲਾ ਕੜਾ ਹੋਏਗਾ, ਕਿਉਂਕਿ ਅੱਗੇ ਤਿੰਨ ਉਮੀਦਵਾਰ ਹੁੰਦੇ ਸੀ ਮੈਦਾਨ 'ਚ, ਇਸ ਵਾਰੀ ਚਾਰ ਹੋਣਗੇ?
ਮੇਰਾ ਖਿਆਲ ਦੇਖੋ, ਇਲੈਕਸ਼ਨ ਤੇ ਇਲੈਕਸ਼ਨ ਹੁੰਦੀ ਹੈ, ਹਰ ਇਲੈਕਸ਼ਨ ਜਿਹੜਾ ਕੋਈ ਹਰ ਕੋਈ ਬੰਦਾ ਜਿੱਤਣ ਨਹੀਂ ਲੜਦਾ, ਜੇ ਚਾਰ ਹੋਣਗੇ ਚਾਰੇ ਜਿੱਤਣ ਨਹੀਂ ਲੜਨਗੇ। ਪਰ ਮੈਂ ਸਮਝਦਾ ਮੁਕਾਬਲਾ ਪਬਲਿਕ ਨੇ ਡਿਸਾਈਡ ਕਰਨਾ ਕਿੰਨਾ ਕੁ ਕੜਾ ਕਰਨਾ, ਕਿੰਨਾ ਕੁ ਸੌਖਾ ਕਰਨਾ ਹੈ। ਇਹ ਪਬਲਿਕ ਜੇ ਹੁਣ ਫਰਜ਼ ਕਰੋ ਪਬਲਿਕ ਕੰਮਾਂ ਤੋਂ ਖੁਸ਼ ਹੈ, ਪਬਲਿਕ ਕਹੂਗੀ ਇਹਨੂੰ ਚੁਣਨਾ ਹੈ, ਠੀਕ ਹੈ, ਬਹੁਤ ਵਧੀਆ। ਪਬਲਿਕ ਕਿਸੇ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਸਕਦੀ ਹੈ, ਕਿਸੇ ਦੇ ਪਾਰਟੀ ਤੋਂ ਪ੍ਰਭਾਵਿਤ ਹੋ ਸਕਦੀ ਹੈ, ਤੇ ਅਲੱਗ-ਅਲੱਗ ਵਿਸ਼ੇ ਨੇ। ਮੈਂ ਮੰਨਦਾ ਹਾਂ ਕਿ ਇਹ ਕਠਿਨ ਜਾਂ ਸੌਖਾ ਜਿਹੜਾ ਹੈ ਇਹ ਪਬਲਿਕ ਨੇ ਹੀ ਰਾਹਤ ਦੇਣੀ ਹੈ ਤੇ ਪਬਲਿਕ ਦੇ ਮੁਤਾਬਕ ਹੀ ਹੋਣਾ ਹੈ। ਮੇਰੇ ਕਹਿਣ ਨਾਲ ਮੁਕਾਬਲਾ ਸਖਤ ਨਹੀਂ ਹੋ ਜਾਣਾ, ਮੇਰੇ ਕਹਿਣ ਨਾਲ ਮੁਕਾਬਲਾ ਸੌਖਾ ਨਹੀਂ ਹੋ ਜਾਣਾ। ਸੋ ਮੈਂ ਆਸ ਕਰਦਾ ਹਾਂ ਕਿ ਗੁਰੂ ਨਗਰ ਦੀ ਪਬਲਿਕ ਬਹੁਤ ਸਮਝਦਾਰ ਹੈ ਔਰ ਬੜਾ ਸੋਚ ਸਮਝ ਕੇ ਜਿਹੜਾ ਫੈਸਲਾ ਲਊਗੀ, ਮੈਂ ਉਸ ਫੈਸਲੇ ਨਾਲ ਸਹਿਮਤ ਹਾਂ।
ਪੰਜਾਬ 'ਚ ਕਿੰਨੀਆਂ ਸੀਟਾਂ ਮੰਨਦੇ ਹੋ?
ਦੇਖੋ, 13 ਸੀਟਾਂ ਨੇ, ਸਾਡੀ ਪਾਰਟੀ ਪੂਰਨ ਤੌਰ ਤੇ ਜ਼ੋਰ ਲਾਏਗੀ 13 ਦੇ 13 ਜਿੱਤਣ ਦੀ। ਬਾਕੀ ਫਿਰ ਉਹ ਵੀ ਉਹੀ ਫਿਰ ਗੱਲ ਆ ਜਾਣੀ ਕਿ ਲੋਕ ਡਿਸਾਈਡ ਕਰਨਗੇ ਕਿ ਸਾਨੂੰ ਕਿੰਨੀਆਂ ਸੀਟਾਂ ਦੇਣੀਆਂ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ GURJEET AUJLA, ਜਿਹੜੇ ਮੌਜੂਦਾ ਸਾਂਸਦ AMRITSAR ਤੋਂ ਹੈ, ਤੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਸ ਵਾਰੀ ਮੁਕਾਬਲਾ ਜ਼ਰੂਰ ਅਕਾਲੀ ਭਾਜਪਾ ਦਾ ਗੱਠਜੋੜ ਨਹੀਂ ਹੋਇਆ, ਮੁਕਾਬਲਾ ਕੜਾ ਹੋਏਗਾ, ਲੇਕਿਨ ਕਾਂਗਰਸ ਪੰਜਾਬ ਦੇ ਵਿੱਚ 13 ਚੋਂ 13 ਸੀਟਾਂ 'ਚ ਜਿੱਤ ਹਾਸਲ ਕਰੇਗੀ। ਅਮਿਤ ਸ਼ਰਮਾ, Punjab Tak, AMRITSAR.